ਤੇ ਜੀ ਅਸੀਂ ਹੁਣ ਕਮਰੇ 'ਚ ਪਹੁੰਚ ਗਏ ਆ।
ਹਾਂ, ਆਹ ਵਾਲਾ ਕਮਰਾ ਆ ਜੀ।
ਨਿਊ ਕਮਰਾ ਲਿਆ ਆ, ਨਾਲ ਸਿੰਗਲ ਬੈੱਡ ਅਤੁਲ ਦਾ। ਇੱਧਰ ਪਰਦੇ ਵੀ ਲੱਗੇ ਅਤੁਲ,
ਇੱਧਰ ਬਾਥਰੂਮ ਆ, ਬਾਹਰ ਵਾਲਾ ਪਰਦੇ ਲੱਗੇ ਆ। ਇਸੇ ਟੀਵੀ ਤੇ ਜੀ ਦੀਦੀ ਵਾਲਾ ਕਮਰਾ ਵੀ ਦੱਸਦਾ ਤੁਹਾਨੂੰ।
ਏਸੀ ਵੀ ਲੱਗਾ ਹੈ। ਏਸੀ ਠੰਡ ਚ ਲਾ ਕੇ ਮੰਨਣਾ।
ਆ ਜੀ ਦੀਦੀ ਦਾ ਕਮਰਾ, ਤੇ ਟੀਵੀ ਵੇਖ ਸਕਦੇ ਆ, ਵਾਈਫਾਈ ਦਾ ਕਨੈਕਟ ਕਰ ਸਕਦੇ ਆ ਆਪਾਂ। ਚੱਲ
ਇਹ ਜੀ ਮਿਨੀ ਫ੍ਰਿਜ ਵੀ ਮਿਲੀ ਆ, ਜੇ ਤੁਸੀਂ ਆਪਣਾ ਸਮਾਨ ਕੋਈ ਰੱਖ ਸਕਦੇ।
ਆ ਫ੍ਰਿਜ ਵੀ ਨਾਲ ਮਿਲੀ ਹੈ ਜੀ।
ਹੂੰ ਆਹ ਕੀ ਹੈ? ਇਹ ਬਰਫ ਵਾਲਾ ਹੈ।
ਇਹ ਉਦਾਂ ਹੀ ਆ ਨਾ ਫਰਿ ਆ ਬਰਫ ਵਾਲਾ ਖਾਨਾ ਵਾ ਨਾ।
ਅੱਛਾ,
ਤੇ ਆ ਇੱਥੇ ਟੀਵੀ ਤੁਸੀਂ ਵੇਖ ਸਕਦੇ, ਨਾਲ ਹੀ ਇੱਧਰ ਬਾਹਰ ਦਾ ਵਿਊ ਦਿਖਾਉਣਾ ਜੀ।
ਇੱਧਰ ਆ ਜਾ।
ਬਾਹਰ ਦੇ ਵਿਊ ਨਾਲ ਉਹਨਾਂ ਨੇ ਬਾਰੀਆਂ ਲਾਈਆਂ, ਹੁੰਦਾ ਬਾਹਰ ਦਾ ਵਿਊ ਹੁੰਦਾ ਪਰ ਫੋਨ 'ਚ ਨਹੀਂ ਦਿਖਣਾ। ਉਹਨਾਂ ਨੇ ਬਾਰੀਆਂ ਪਤਲੀਆਂ ਬਰੀਕ ਬਾਰੀਆਂ ਲਾਈਆਂ ਜ਼ਿਆਦਾ ਖਾਸ ਕਰਕੇ।
ਆ ਵੀ ਆ ਵੀ ਉਹ ਬਣਿਆ ਸਟਾਪੂ ਬਣਿਆ, ਸਟਾਪੂ
ਤੇ ਵਾਈਫਾਈ ਦਾ ਇੰਨਾ ਕਿ ਜਿੰਨਾ ਮਰਜ਼ੀ ਚਲਾ। ਸਟਾਪੂ ਬਣਿਆ ਆ।
ਨਿਸ਼ੀ, ਸਟਾਪੂ ਬਣਿਆ।
ਇਹ ਕਮਰਾ ਨਿਸ਼ੂ ਨੇ ਇੱਥੇ ਸੋਣਾ।
ਸਿਪੀ
ਆ ਮੇਰਾ ਕਮਰਾ, ਬੈੱਡ ਮੇਰਾ।
ਸਿਪੀ।
ਇਹ ਆ ਜੀ ਸਾਡਾ ਹੋਟਲ, ਉਹ ਆ ਪਹਿਲੇ ਨੰਬਰ ਤੇ ਸਾਡਾ ਕਮਰਾ ਉੱਤੋਂ।
ਰੋਟੀ ਖਾਣ ਲੱਗੇ ਆ ਜੀ ਹੁਣ ਜੀ ਅਸੀਂ। ਪਹਿਲਾਂ ਤਾਂ ਅਸੀਂ ਅੱਗ ਸੇਕਣ ਲੱਗੇ ਆ।
ਦਸ ਵੱਜ ਗਏ ਆ ਰਾਤ ਦੇ ਜੀ।
ਹਾਂ, ਦਸ ਵੱਜ ਗਿਆ ਤੇ ਅੱਗ ਸੇਕਣ ਡੇ,
ਅੱਗ ਮਿਲ ਗਈ ਆ ਜੀ ਇੱਥੇ,
ਫਿਰ ਅਸੀਂ ਰੋਟੀ ਖਾਵਾਂਗੇ। ਮੈਂ ਬਾਕੀ ਬੈਠੇ ਸਭ। ਉਹ ਜੀਜੂ ਆ।
ਠੰਡ ਬਹੁਤ ਹੈ ਜੀ। ਆਪਾਂ ਰੋਟੀ ਖਾ ਕੇ ਆ ਗਏ ਆ ਜੀ ਤੇ ਤੁਹਾਨੂੰ ਮੱਛੀਆਂ ਦੱਸਦੇ ਆ ਰੰਗ ਬਰੰਗੀਆਂ, ਰੰਗ ਬਰੰਗੀਆਂ ਮੱਛੀਆਂ ਜੀ। ਇੱਕ ਵੱਡੀ ਉਹ ਮੈਨੂੰ ਲੱਗਦਾ ਥੱਲੇ ਚਲ ਗਈ, ਉਹ ਵੜੀ ਅੰਦਰ, ਉਹ ਵੇਖੋ।
ਨਿੱਕੀਆਂ ਨਿੱਕੀਆਂ ਨਾ ਤਲੋ ਵੇਖ ਕਿੰਨੀਆਂ ਕਿਊਟ ਆ।
ਹੂੰ ਇਹਨਾਂ ਦੀ ਖਾਦ ਖੂਦ ਹੋਣੀ ਆ। ਇੱਧਰ ਮ- ਪਾਣੀ ਲਾਇਆ ਜੀ, ਇੱਥੋਂ ਪਾਣੀ ਨਿਕਲ ਗਿਆ। ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ।
ਅਤੁਲ, ਕਿੰਨੇ ਕਲਰਫੁਲ, ਕਿੰਨੇ ਕਲਰਫੁਲ ਹੈ ਨਾ।
ਹੂੰ ਅੱਜ ਚੱਲੇ ਆ ਜੀ, ਸਾਰੀਆਂ ਤਿਆਰੀਆਂ ਹੋ ਗਈਆਂ।
ਪਾਣੀ ਦੇਈ,
ਅੱਜ ਜਾਣ ਦੀ ਤਿਆਰੀਆਂ ਸਾਡੀਆਂ।
ਪਾਣੀ ਦੇਈ ਆ ਪੀਣ ਵਾਸਤੇ।
ਪਾਣੀ ਤਿੰਨਾ ਆ ਬਾਹਰ ਦਾ ਵਿਊ ਹੈ ਜੀ, ਉਹ ਪਾਣੀ ਸਾਹਮਣੇ। ਆਪਾਂ ਉਹ ਮਹਾਦੇਵ ਦੇ ਉਹ ਪਰਲੀ ਸਾਈਡ ਤੇ ਗਏ ਸੀ ਪਹਾੜੀ ਤੇ, ਬੜੀ ਤਾਂ ਆ। ਨਾਲੇ ਹੁਣ ਜੀ ਆਪਾਂ ਚੱਲੇ ਆ ਰਿਸ਼ਤੇਦਾਰਾਂ ਦੇ ਘਰ, ਫਿਰ ਮਿਲਦੇ ਤੁਹਾਨੂੰ ਉੱਥੇ। ਹੁਣ ਖਾਣ ਲੱਗੇ ਜੀ ਰੋਟੀ। ਉੱਦਾਂ ਰਿਸ਼ਤੇਦਾਰਾਂ ਦੇ ਘਰ ਜਾਣਾ ਸੀ ਪਰ ਨਾ ਉਹਨਾਂ ਦੇ ਕੰਮ ਕੋਈ ਪੈ ਗਿਆ ਤੇ ਹੁਣ ਨਹੀਂ ਆਪਾਂ ਜਾਣਾ। ਹੁਣ ਸਿੱਧਾ ਘਰ ਦਾ ਬਹਿਨੇ ਪਏ ਪਲਾਨ ਸਾਡਾ, ਸਿੱਧਾ ਹੀ ਰੋਟੀ ਪਾਣੀ ਖਾ ਕੇ ਫਿਰ ਸਿੱਧਾ ਘਰ ਜਾਣਾ। ਖਾਣ ਲੱਗੇ ਆ ਰੋਟੀ। ਹਾਂ, ਪਤਾ ਨਹੀਂ ਮੈਂ ਨਹੀਂ ਅੰਦਰ ਗਿਆ, ਅੱਦਾਂ ਜੀਜਾ ਗਿਆ ਸੀ ਅੰਦਰ, ਸਵਾਨੀ ਅੰਦਰ ਹੀ ਰਹਿ ਗਈ ਹੈ ਜੀ। ਰਾਤੀ ਜੀ ਆਪਾਂ ਇਸ ਤੋਂ ਪਿਛਲੀ ਸਾਈਡ ਤੇ ਮਹਾਦੇਵ ਦੇ ਗਏ ਸੀ, ਮਹਾਦੇਵ ਦੇ ਉਹ ਪਿਛਲੀ ਮੋਟੀ ਉਹ ਵਾਲੀ ਉੱਪਰ ਆ।
ਅੰਦਰ ਜਾ ਕੇ ਬਹਿਣਾ।
ਹਾਂ, ਦਿਖਦੀ ਨਹੀਂ ਪਈ ਕਿਉਂਕਿ ਧੁੰਦ ਬੜੀ ਆ ਨਾ।
ਤੂੰ ਧੁੱਪੇ ਬਹਿਣਾ ਆਪਾਂ ਤੇ। ਇੱਧਰ ਆਲੂ ਵਾਲੇ ਪਰੌਂਠੇ ਆ ਗਏ ਆ ਜੀ।
ਤੂੰ ਖਾ। ਸਵੇਰ ਦਾ ਨਾਸ਼ਤਾ, ਸਵੇਰ ਦਾ ਨਾਸ਼ਤਾ ਪਰੌਂਠੇ ਆਲੂ ਵਾਲੇ ਨਾਲ ਅਚਾਰ, ਮਜ਼ਾ ਆ ਗਿਆ ਨਾ।
ਹੂੰ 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 ਤੇ ਲੜਾਈ ਹੁੰਦੀ ਪਈ ਆ ਜੀ, ਤਿੰਨ ਜਾਣੇ ਕਹਿੰਦੇ ਆਪਾਂ ਘਰ ਜਾਣਾ ਤੇ ਤਿੰਨ ਜਾਣੇ ਕਹਿੰਦੇ ਆਪਾਂ ਘਰ ਨਹੀਂ ਜਾਣਾ।
ਇਹੀ ਇਹੀ ਲਫ਼ਜ਼ ਹੈ ਪੂਰੇ ਮੰਮੀ ਦੇ। ਹਾਂ, ਨਹੀਂ, ਮੇਰੀ ਮੰਮੀ ਵੀ ਇਹ ਇਹੀ ਲਫ਼ਜ਼ ਕਹਿੰਦੀ ਹੈ ਵੀ ਵੀਰਵਾਰ ਨਹੀਂ ਜਾਣਾ।
ਇੱਧਰ ਲੜਾਈ ਹੋਣ ਲੱਗ ਗਈ ਆ ਜੀ। ਕਹਿੰਦੇ ਵੀ ਵੀਰਵਾਰ ਨਹੀਂ ਜਾਈਦਾ, ਜਿੱਥੇ ਆ ਹੋਈ ਆ ਉੱਥੇ ਰਹੀਦਾ ਆ। ਤੇ ਇਹ ਹੁਣ ਲੜਾਈ ਪੈਂਦੀ ਪਈ ਵੀ ਆਪਾਂ ਘਰ ਜਾਣਾ ਆ।
ਮਾਤਾ ਜੀ,
ਤੇ ਪਰੌਂਠੇ ਖਾ ਲਏ ਆ ਜੀ, ਨਾਲ ਚਾਹ ਵੀ, ਬਹੁਤ ਮਜ਼ਾ ਆਇਆ।
ਹਾਂ, ਵੀਰਵਾਰ ਨਹੀਂ ਜਾਈਦਾ। ਹਾਂ, ਇੱਕ ਹੀ ਹੈ।
ਆਪਾਂ ਪਾਣੀ ਲੈ ਆਈਏ ਹੈਂ?
ਵਿੱਕੀ ਹੈ ਨਾ।
ਆਪਾਂ ਪਾਣੀ ਲੈ ਆਈਏ।
ਪਾਣੀ ਪਾਣੀ ਲਿਆ।
ਇਹਦੇ ਸਿੱਪੀ ਨੇ ਵੀ ਟੋਪੀ ਲੈ ਲਈ ਹੈ ਜੀ।
ये खुली खुली लग रही है।
ਅਰੇ ਨੰਬਰ ਛੋਟਾ ਲੈ ਲੈਣਾ, ਛੇ ਨੰਬਰ ਲੈ।
दीदी, ये भी सर को बांधने वाले हैं?
कौन से?
ये वाले, ये इनमें से ये ब्लू कलर दिखाना।
हाँ, सर में बांधने वाले। दिखा बोला।
ये वाला
ਉਹ ਆ ਗਏ ਅੰਕਲ।
ਕਲਰ ਨਹੀਂ ਹੈ।
ਲੱਗਾ ਜੀ ਪੈਰਾਗਲਾਈਡ ਆ। ਤੁਸੀਂ ਗੱਲ ਹੋਈ ਹੈ ਜੀ, ਇਹ ਕਹਿੰਦੇ ਵੀ ਆਪਾਂ ਤੁਹਾਨੂੰ ਨਾਲ ਲੈ ਆਵਾਂਗੇ ਉਧਰ ਨੂੰ ਜਾ ਕੇ, ਇਹ ਮਤਲਬ ਵੀ ਥੱਲੇ ਰਹਿਣਗੇ। ਤੇ ਮੈਨੂੰ ਤਾਂ ਡਰ ਬੜਾ ਲੱਗਣ ਡਿਆ ਜੀ। ਰੱਖ ਦਾਂਗੇ, ਸੋਰੀ ਲਾ ਦਾਂਗੇ। ਇੱਧਰ ਫੋਨ ਭਰਿਆ ਜਾ ਰਿਹਾ ਜੀ, ਜੀਜਾ ਜੀ ਡੇ ਭਰਨਾ।
ਟਾਈਮਿੰਗ ਅੱਜ।
ਉਹ ਭਾਜੀ ਕਹਿੰਦੇ ਵੀ ਵੀ ਆਪਾਂ ਤਾਂ ਨਾਲ ਹੀ ਮੈਂ ਤੈਨੂੰ ਲੈ ਜਾਣਾ ਆ। ਤੇ ਉੱਥੇ ਜਾ ਕੇ ਮਹਾ ਘੰਟਾ ਦੋ ਘੰਟੇ, ਕਿੰਨੇ ਕੁ ਟਾਈਮ ਲੱਗਣਾ ਜੀਜਾ ਜੀ? ਟਾਈਮ ਟਾਈਮ ਡੇਢ ਘੰਟਾ ਲੱਗਣਾ ਹੈ ਜੀ। ਜਿਹੜਾ ਉੱਪਰ ਘਰ ਹੈ ਜੀ, ਉਹ ਉੱਥੇ ਜਾਣਾ ਮੈਂ।
ਹਾਂ, ਉਹ ਜਿੱਥੇ ਕਹਿੰਦੇ, ਹਾਂ, ਉੱਥੋਂ ਤੈਨੂੰ ਜੰਪ ਲਵਾ ਦਿੰਦੇ ਆ।
ਉਹ ਵੇਖੋ ਉੱਥੋਂ। ਠੀਕ
ਹਾਂ, ਤੇ ਝਾੜੀ 'ਚ ਫਸਦਾ ਆਈ, ਸਿੱਧਾ ਨਾ ਆਈ।
ਇਹ ਏਦਾਂ ਥੋੜੀ ਕਰਨਾ।
ਅੱਛਾ,
ਜਾਣੇ ਪਏ ਆ ਜੀ, ਤੁਹਾਨੂੰ ਦੱਸ ਦੇ। ਵਾਲੀ ਗੱਡੀ ਜਿਹੜੀ ਜਾ ਰਹੀ ਹੈ ਸਾਨੂੰ ਡਈ ਆ ਜੀ ਅੱਗੇ ਕਰਨ ਪੈਰਾਗਲਾਈਡ ਕਰਨ ਕਰਨੀ ਆਪਾਂ। ਆਪਾਂ ਕਰਨੀ ਆ ਇੱਕ ਦੋ ਤਿੰਨ ਤੇ ਅਤੁਲ ਚੌਥਾ। ਜੀ ਸੋਨੀਆ ਦੀਦੀ ਨੇ ਕਰ ਲਈ ਆ। ਨਿਸ਼ੀ ਕਹਿੰਦੀ ਮੈਂ ਨਹੀਂ ਕਰਨੀ ਕਿਉਂਕਿ ਨਿਸ਼ੀ ਡਰਦੀ ਆ।
ਚਿੜੀ ਦਾ ਦਿਲ।
ਮਨਾ ਹੋ ਗਿਆ, ਮਨਾ
ਚਿਰੀ ਜਿੰਨਾ ਦੇ ਲਿਆ ਜੀ।
ਮੈਂ ਮੈਂ ਪਹਿਲੇ ਕਰ ਲਈ ਸੀ, ਸਭ ਤੋਂ ਪਹਿਲੇ ਦੋਨਾਂ ਨੇ ਕੀਤੀ ਸੀ ਨਾ, ਹੁਣ ਫੇਰ ਵਿੱਕੀ ਨੇ ਕਰਨੀ।
ਹੂੰ ਜੀਜੇ ਨੇ ਤੇ ਦੀਦੀ ਨੇ ਪਹਿਲਾਂ ਕਰ ਲਈ, ਫੇਰ ਆਪ ਹੁਣ ਜੀਜੇ ਨੇ ਆਪਾਂ ਮਨਾਇਆ ਤੇ ਆਪਾਂ ਹੁਣ ਚੌਵਾਂ ਜਾਣੀ ਕਰਨ ਲੱਗੇ। ਕੱਲਾ ਜਾ ਕੇ ਡਰ ਲੱਗਦਾ ਨਾ ਮੈਨੂੰ, ਤਾਂ ਕਰਕੇ। ਹੁਣ ਕੀ ਜਹਾਜ਼ ਚੋਂ
ਅਗਲੀ ਵਾਰੀ ਆਪਾਂ ਕੀ ਸਕਾਈ
ਸਕਾਈ ਡਾਈਵ ਜਹਾਜ਼, ਸਕਾਈ ਡਾਈਵ
ਅਗਲੀ ਉੱਪਰ ਜਾਣਾ ਜੀ ਆਪਾਂ ਪੈਰਾਗਲਾਈਡ।
ਗੜਸਾ।
ਪੈਰਾਗਲਾਈਡਿੰਗ ਕਰਨੀ ਆ।
ਹਾਂਜੀ, ਉਹ ਉੱਪਰ ਜਾਣਾ, ਉਹ ਟਾਵਰ ਲਾਗੇ। ਉਹ ਡੇ ਆ ਜੀ ਉਤਰਨ। ਇੱਕ ਆ ਜੇ ਇੱਧਰੋਂ, ਉਹ ਉੱਤੋਂ ਠਾਂ ਨੂੰ ਆਪਾਂ ਵੀ ਆਵਾਂਗੇ। ਏਦਾਂ ਹੀ ਕਰਨਾ ਆਪਾਂ ਵੀ। ਸਾਨੂੰ ਉਹ ਗੱਡੀ 'ਚ ਖੜਨਾ ਹੈ ਜੀ, ਇਹਨਾਂ ਨੇ ਵੱਖਰੀ ਗੱਡੀ ਕਰਨੀ ਆ। ਆਪਾਂ ਉਹ ਟਾ ਉਹ ਉੱਪਰਲੀ ਚੋਟੀ ਤੇ ਜਾਣਾ, ਆਹ ਗੱਡੀ ਤੇ ਜਾਣਾ ਜੀ ਆਪਾਂ।
जो भी पायलट आप आप बता दोगे तो आगे वो गाइड कर देगा प्रॉपर ना, वो हिसाब हो जाए ना। एक बारी ये अपने ये अपने पैराशूट उतर के ये देखो, दाना देख लो। ए ए ए ए बस ये अतने ला दो।
ਇਹਨਾਂ ਨੇ ਇੱਥੇ ਬਹਿ ਜਾਣਾ ਜੀ, ਆਪਾਂ ਤੋਂ
दोस्त बैठ जाओ पीछे। बैठ गए।
ਬਸ ਆਪਾਂ ਉੱਪਰ ਜਾਣਾ ਹੈ ਜੀ।
ਆ ਜਾ।
ਡਰ ਵੀ ਲੱਗਦਾ ਮੈਨੂੰ।
ਉਹ ਜਾਣ ਲੱਗੇ ਬਣਾਈ ਉੱਥੇ ਉੱਪਰ ਸੇ ਮੈਂ
ਆਪਾਂ ਆ ਗਏ ਆ ਜੀ ਉੱਪਰ। ਭੀੜ ਬੜੀ ਆ ਤੇ ਚੰਗੀ ਨੇਰੀ ਲੈਂਦੇ ਗੱਡੀ ਚਲਾਉਣ ਵਾਲੇ ਨਾ, ਕੰਡੇ ਕੰਡੇ ਤੇ ਚੰਗੀ ਫਾਸਟ ਆ, ਚੱਪੇ ਚੱਪੇ ਤੇ ਭਜਾਈ ਜਾਂਦੇ ਗੱਡੀ। ਉਹ ਉਹ ਥੱਲਿਓਂ ਆਏ, ਬੱਲੇ ਬੱਲੇ, ਗੱਡੀ ਵੀ ਉਹਨੇ ਚੰਗੀ ਫਾਸਟ ਭਜਾਈ ਲੈ। ਇਹ ਸਾਰੇ ਤਿਆਰੇ ਜੀ ਅੱਜ ਜਾਣ ਵਾਲੇ। ਉਹ ਚੱਲਣ ਲੱਗਾ ਇੱਕ ਇੱਧਰ ਨਾਮ ਭਰਤੇ ਆ ਜੀ, ਜੀ ਡੇ ਡੇ ਭਰਨਾ। ਗੋਪਰੋ ਫੜ ਲਿਆ ਜੀ
ਫੋਟੀ ਹੈ। ਹਾਂ ਹਾਂ, ਠੀਕ ਹੈ, ਠੀਕ ਹੈ, ਚਲਾ।
ਤੇ ਇਹ ਚੱਲੀ ਹੈ ਜੀ।
ਆ ਕੀ ਹੋਣਾ?
ਗੋਪਰੋ ਆ, ਗੋਪਰੋ
ਕੈਮਰਾ ਆ ਗਿਆ ਤੇਰਾ।
ਲੱਭਣ ਦੇ ਵਿੱਚੋਂ
ਗੋਪ੍ਰੋ, ਗੋਪ੍ਰੋ
ਬਣੂਗੀ ਵੀਡੀਓ।
ਚੱਲਣ ਡਿਆ।
ਚੱਲਾਂ ਦੇ ਆ, ਚੱਲਾਂ ਦੇ ਆ।
ਚਲਾ ਚਲਾ ਵੀ।
ਕੰਪਨੀ ਵੀ ਡਰ ਲੱਗਣ ਦਾ ਕਿ ਨਹੀਂ? ਝੂਠਾ ਮਾਰੀ।
ਨਹੀਂ, ਡਰ ਨਹੀਂ ਲੱਗਣ ਦਾ, ਠੰਡ ਲੱਗਣ ਦੀ।
ਠੰਡ ਬੜੀ ਆ ਨਾ, ਮੇਰਾ ਸਿਰ ਵੀ ਬੜੇ ਸਿਰ ਪੀੜ ਕਰਦਾ।
ਪੈਰਾਸ਼ੂਟ ਤਾਂ ਵਾਧੂ ਹੈ। ਆ ਦੇਖੋ ਪੈਰਾਸ਼ੂਟ ਹੀ ਪੈਰਾਸ਼ੂਟ ਠੀਕ ਹੈ ਜ਼ਮਾਨੀ ਕੁਛ ਵੀ ਨਹੀਂ ਹੈ।
ਤੇ ਭਾਵੇਂ ਫਿਰ ਪਸੀਨੇ ਸਿਰ ਤੇ ਚੜ
ਚੱਲ
ਠੰਡ ਲੱਗ ਰਹੀ ਬਸ ਨਾ, ਕੁਛ ਵੀ ਨਹੀਂ ਹੈ, ਟੈਨਸ਼ਨ ਲੈਣੀ ਨਹੀਂ।
ਆ, ਹੁਣ ਨਹੀਂ ਲੱਗਣ ਦੀ।
ਪਾਸ ਦਿੱਤੀ ਆਪਣੇ ਹੱਥ 'ਚ, ਬੰਨ ਇਹਨੂੰ ਮਾੜਾ ਜਿਹਾ।
ਗੋਪਰੋ ਬੰਨ ਚੱਲੇ, ਬੰਨ ਲਾ ਸੰਦੀਪ, ਬੰਨ ਲਾ।
ਇਹਦੇ ਨਾਲ ਇਹਦੇ ਨਾਲ ਬੰਨ੍ਹਣਾ, ਇਹਦੇ ਨਾਲ।
ਹਾਂ ਬਸ ਗੋਪਰੋ ਬੰਨਿਆ ਗਿਆ ਜੀ।
ਹੂੰ ਇਹਦਾ ਹੈ ਪਟਾ ਹੈ ਨਹੀਂਗਾ, ਹੈਂਡਲ ਟੁੱਟ ਗਿਆ ਇਹਦਾ।
ਨਹੀਂ, ਵੀਡੀਓ ਉਹ ਉੱਪਰ ਜਾ ਕੇ ਛੱਡਣਗੇ, ਉੱਤੇ ਜਾ ਕੇ ਨੀਚੇ ਨੀਚੇ ਵੀਡੀਓ ਛੱਡ ਦੇਣੀ ਹੈ ਜੀ ਸੰਦੀਪ ਦਾ।
ਨੀਚੇ ਕਰੇਂਗੇ ਭਾਈ ਸ਼ਾਮ। ਔਰ ਸ਼ੁਰੂ ਹੋਣੀ। ਬਸ ਬਸ, ਕਿਤੇ ਨਹੀਂ ਜਾਂਦੀ, ਬਸ ਰੱਖੀ।
ਉਹ ਸੰਦੀਪ ਚਲ ਗਈ ਆ ਜੀ, ਕੱਲ ਆਊਗੀ ਜੀ। ਬੜਾ ਟਾਈਮ ਹੋ ਗਿਆ ਜੀ, ਬੜੇ ਸਵੇਰ ਦਾ। ਸਾਡੀ ਕੱਲ ਮੀਟਿੰਗ ਹੋਣੀ ਜੇ। ਸੰਦੀਪ ਚਲ ਗਈ ਆ, ਸੰਦੀਪ ਤੇ ਚੰਗੀ ਰਹਿ ਗਈ। ਮੈਂ ਤਾਂ ਕਹਾ ਗਿਆ ਸਾਰਿਆਂ ਨਾਲ, ਮੈਂ ਪਹਿਲਾਂ ਜਾਣਾ ਸੀ ਸਾਰਿਆਂ ਨਾਲ ਤੇ ਗੱਲ ਕਰਨ ਦੇ ਚੱਲੇ ਆਪਾਂ।
आप नंबर आप दे देना कि मैं उनसे बात सर, मैं नीचे बात करूँगा, नीचे बाई नंबर कौन करा लेगा वहीं कर लेना, आपने पता है यहाँ आ जाना, आपने करा दो। आप अपना नंबर दे दो मेरे को, फिर भी ना मैं आपको कॉल कर।
ਇਹ ਆ ਜੀ ਵੀਡੀਓ ਬਣ ਗਈ,
ਹਾਂ।
ਮੇਰੇ ਫੋਨ 'ਚ ਪਾ ਲਓ
पिन चाहिए थी, पिन है देखो ले आप।
ਨਾ। ਸੰਦੀਪ ਦੀ ਆਪਾਂ ਲੈ ਲਈ ਹੈ ਜੀ ਵੀਡੀਓ, ਮੈਂ ਪਾ ਲਈ ਫੋਨ 'ਚ। ਉਹਨਾਂ ਨੇ ਗੋਪਰੋ 'ਚ ਬਣਾਈ ਤੇ ਉਹਨਾਂ ਨੇ ਸਿੱਧਾ ਪਾਣੀ ਚਿਪ ਚੁੱਪ ਲਾ ਕੇ ਤੇ ਪਾ ਕੇ ਵੀਡੀਓ, ਤੇ ਹੁਣ ਕਹਿੰਦੇ ਤੁਸੀਂ ਦੇਖ ਸਕਦੇ ਜੇ। ਤੇ ਹੁਣ ਆਪਾਂ ਚੱਲੇ ਆ ਜੀ ਸਿੱਧਾ ਹੀ ਹੁਣ ਹੋਟਲ 'ਚ, ਹੋਟਲ ਕਰਾ ਕੇ ਸੌਣਾ ਘਰ ਜਾ ਕੇ। ਮੈਨੂੰ ਨੀਂਦ ਬੜੀ ਆਉਂਦੀ ਪਈ ਸੀ ਕਿਉਂਕਿ ਕੱਲ੍ਹ ਦੇ ਵੀ ਥੱਕੇ ਦੇ ਸੀ ਆਪਾਂ।
ਤੂੰ ਉੱਪਰ ਜਾਣਾ। ਉਹ ਸਾਡੀ ਗੱਡੀ ਲੱਗੀ ਆ ਜੀ, ਉਹ ਵਾਲੀ। ਇੱਧਰ ਆਉਂਦੇ ਪਏ ਆ ਜੀ। ਇੱਧਰ ਜੀ ਜਿਹੜੇ ਪਹਿਲੇ ਆਪਾਂ ਹੋਟਲ 'ਚ ਗਏ ਸੀ ਉਹੀ ਆ ਗਏ ਆ, ਵੀ ਕਮਰਾ ਚੇਂਜ ਕਰਤਾ ਸਾਡਾ, ਉਹ ਵੀ ਚੇਂਜ ਹੈ ਜੀ।
ਅਲਮਾਰੀ ਵੀ ਨੀਚੇ ਆ
ਇੱਧਰ ਸਾਡਾ ਐਲ ਸੀ ਡੀ ਹੈ ਜੀ। ਆ ਬੈੱਡ ਸਵਾਨੀ ਕਾ, ਆ ਮੇਰਾ ਬੈੱਡ ਆ। ਚਲੋ ਚੱਲੀਏ, ਰੋਟੀ ਪਾਣੀ ਖਾਈਏ ਫੇਰ ਪਹਿਲਾਂ। ਆ ਦੀਦੀਆਂ ਵਾਲਾ ਕਮਰਾ ਜੀ। ਬਲਬ ਜਗਾਓ, ਬਲਬ ਜਗਾਓ। ਹੂੰ, ਆ ਦੀਦੀ ਦਾ ਕਮਰਾ, ਹਾਂ ਆ ਸਹੀ ਆ। ਆ ਗਏ ਆ ਜੀ, ਜਗਾ ਲੈ ਰਹੇ ਆ, ਵੀਡੀਓ ਬਣਾਈ ਹੈ। ਆ ਦੀਦੀ ਦਾ ਕਮਰਾ ਆ ਵਧੀਆ, ਉੱਤੋਂ ਠਾਣ ਪੂਰਾ ਦਿਖਦਾ ਹੀ। ਆਪਾਂ ਚੇਂਜ ਕਰ ਲਏ ਆ ਜੀ ਕਮਰੇ ਬਸ। ਆਹ ਇੱਧਰ ਬਾਹਰ ਵਾਲਾ ਪਾਸਾ।
ਬੱਚੋ, ਉਹ ਚ ਪਾਣੀ ਨਹੀਂ ਆ ਰਿਹਾ।
ਠੀਕ ਹੈ ਜੀ। ਚਾਰ ਚ ਨਹੀਂ ਹੁੰਦਾ, ਆਪਾਂ ਹੁਣ ਦੋ ਸੌ ਪੰਜ ਲਿਆ ਆ, ਉਹਦੇ ਚ ਪਾਣੀ ਪੂਣੀ ਨਹੀਂ ਨਾ ਹੁੰਦਾ। ਦੋ ਸੌ ਪੰਜ ਲੈ ਲਿਆ ਆਪਾਂ ਹੁਣ ਜੀ। ਫੇਰ ਉਹੀ ਕਮਰੇ 'ਚ ਆਪਾਂ ਆ ਗਏ ਆ, ਕਿਉਂਕਿ ਉੱਥੇ ਬੱਤੀ ਨਹੀਂ ਨਾ ਹੁੰਦੀ ਵੀ।
ਪਾਣੀ ਨਹੀਂ ਆ ਰਿਹਾ।
ਪਾਣੀ ਸੱਚ, ਸੋਰੀ, ਪਾਣੀ ਨਹੀਂ ਆ ਰਿਹਾ, ਬੱਤੀ ਵੀ ਨਹੀਂ ਆ। ਸਮਾਨ ਲੈਣ ਤਾ ਜੀ ਖਾਣ ਵਾਸਤੇ।